ਬੱਸ ਹੈ, ਟਾਟਾ ਮੈਜਿਕ ਹੈ, ਥ੍ਰੀ ਵੀਲਰ ਨੇ, ਇਹਨਾਂ ਦੇ ਕਾਗਜ਼ਾਤ ਚੈੱਕ ਕੀਤੇ ਜਾ ਰਹੇ ਨੇ ਜੀ। ਜਿਨ੍ਹਾਂ ਦੇ ਵਿੱਚ ਕੋਈ ਵੀ ਕਿਸੇ ਕੋਲ, ਜਿਨ੍ਹਾਂ ਕੋਲ ਇੰਸ਼ੋਰੈਂਸ ਨਹੀਂ ਹੁੰਦੀ, ਫਿਟਨੈਸ ਨਹੀਂ ਹੁੰਦੀ, ਜਿੱਦਾਂ ਜੀ ਪੋਲੂਸ਼ਨ ਨਹੀਂ ਹੈ ਤੇ ਉਹਨਾਂ ਕੋਲ ਸਕੂਲ ਦਾ ਪਰਮਿਟ ਨਹੀਂ ਹੈਗਾ ਜੀ, ਤੇ ਉਹਨਾਂ ਦਾ speed governor, camera, female attendant, ਇਹ ਸਾਰੇ ਜੋ ਇਹਨਾਂ ਦੇ ਚੈੱਕ ਕਰਕੇ ਜੀ, ਜੇਕਰ ਜੇ ਕੋਈ ਕਮੀ ਪਾਈ ਜਾਂਦੀ ਹੈ ਜੀ, ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ ਜੀ।
ਪ੍ਰਸ਼ਾਸਨ ਹੋਇਆ ਐਕਸ਼ਨ ਮੋਡ ਤੇ, ਵੱਖ-ਵੱਖ ਸਕੂਲਾਂ ਦੇ ਬਾਹਰ ਨਾਕਾ ਲਾ ਕੇ ਸਕੂਲੀ ਬੱਸਾਂ ਤੇ ਵੈਨ ਦੀ ਕੀਤੀ ਚੈਕਿੰਗ, ਪੂਰੇ ਪੇਪਰ ਨਾ ਹੋਣ ਤੇ ਕੱਟੇ ਚਲਾਨ।
ਤੁਸੀਂ ਇਹਦੀ ਇੰਸ਼ੋਰੈਂਸ ਵੀ ਨਹੀਂ ਕਰਾਈ, ਕੁਛ ਨਹੀਂ ਕਰਾਇਆ। ਸਰ ਦੇਖੋ, ਬੱਚਿਆਂ ਦੇ ਰਿਸਕ ਹੈ, ਬੱਚਿਆਂ ਦੇ ਰਿਸਕ ਹੈ ਇਹ।
ਤੁਹਾਡੀ ਗੱਲ ਠੀਕ ਹੈ ਸਰ। ਚਲੋ ਕਰਵਾ ਦਿੰਦੇ ਹਾਂ ਸਰ, ਨਹੀਂ ਠੀਕ ਹੈ।
ਇਹ ਬਹੁਤ ਤਕੜਾ ਰਿਸਕ ਹੈ। ਤੁਸੀਂ ਇਹਦੇ ਇੰਸ਼ੋਰੈਂਸ ਤੋਂ ਬਿਨਾਂ ਚਲਾ ਰਹੇ ਹੋ। ਲਾਇਸੈਂਸ ਕਿੱਥੇ ਤੁਹਾਡਾ?
ਲਾਇਸੈਂਸ ਹੈ ਕੀ ਨਾਮ ਹੈ?
ਦਿਖਾਓ।
ਮੇਰਾ ਦਾਰਾ ਸਿੰਘ। ਕੋਈ ਨਹੀਂ ਸਰ, ਕਰਵਾ ਲਾਂਗੇ, ਸਭ ਕੁਝ ਕਰਵਾ
ਨਹੀਂ, ਇਹ ਗੱਡੀ ਰਿਸਕ ਹੈ ਬਹੁਤ ਤਕੜਾ ਹੈ। ਪੁਰਾਣੀ ਗੱਡੀਆਂ ਨਹੀਂ ਚੱਲਣਗੀਆਂ ਹੁਣ ਰਾਜਪੁਰੇ ਚ। ਐਸਡੀਐਮ ਸਾਹਿਬ ਦਾ, ਮਾਨਯੋਗ ਐਸਡੀਐਮ ਡੀਸੀ ਸਾਹਿਬ, ਸਾਡੇ ਐਸਐਸਪੀ ਸਾਹਿਬ ਪਟਿਆਲਾ ਸਭ ਦਾ ਹੁਕਮ ਹੈ।
ਚਲੋ ਹੁਣ ਛੱਡ ਦਿਓ ਜੀ ਫਿਰ।
ਸਰਕਾਰ ਦਾ ਹੁਕਮ ਸਾਰੇ ਆਏ ਬਹੁਤ ਬੱਚਿਆਂ ਵਾਸਤੇ।
ਨਹੀਂ ਸਮਝ ਤੁਹਾਡੀ ਵਾਰਨਿੰਗ ਹੈ ਜੀ, ਛੱਡ ਦਿਓ, ਕਰਵਾ ਦਿੰਦੇ ਸਰ, ਕਰਵਾ ਦਾਂਗੇ। ਫਿਰ ਗੱਡੀ ਆਪਾਂ ਖੜੀ ਕਰ ਦਾਂਗੇ, ਸਾਨੂੰ ਕੋਈ ਦਿੱਕਤ ਨਹੀਂ। ਆਉਣ ਦੇ ਸਹੀ ਲਾਈਟ
ਹੁਣ ਤੁਸੀਂ ਡਰਾਈਵਰ ਹੋ, ਬਾਅਦ ਚ
ਨਹੀਂ, ਉਹ ਤਾਂ ਪਤਾ ਸਾਨੂੰ ਰਿਸਕ ਹੈ।
ਪਟਿਆਲਾ ਜੀ ਵਰੁਣ ਸ਼ਰਮਾ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼, ਅ, ਸ੍ਰੀ ਕ੍ਰਿਸ਼ਨ ਕੁਮਾਰ ਪੈਂਥੇ ਐਸਪੀ ਟ੍ਰੈਫਿਕ ਪਟਿਆਲਾ, ਸ੍ਰੀ ਅਸ਼ੂ ਰਾਮ ਜੀ ਡੀਐਸਪੀ ਟ੍ਰੈਫਿਕ ਪਟਿਆਲਾ ਜੀ ਦੀ ਰਹਿਨੁਮਾਈ ਹੇਠ ਰਾਜਪੁਰਾ ਵਿਖੇ ਅਸੀਂ ਵੱਖ-ਵੱਖ ਸਕੂਲਾਂ ਵਿੱਚ ਜਾ ਕੇ ਜੀ, ਸਾਡੀ ਜਿਹੜੀ ਰਾਜਪੁਰਾ ਦੀ ਟ੍ਰੈਫਿਕ ਪੁਲਿਸ ਟੀਮ ਹੈ ਜੀ, ਉਹ ਵੱਖ-ਵੱਖ ਜਗ੍ਹਾ ਤੇ ਨਾਕੇ ਲਗਾ ਕੇ ਜਿਹੜੇ ਵਹੀਕਲ ਨੇ, ਜਿੱਦਾਂ ਕਿ ਟਰਾਂਸਪੋਰਟ ਹੈ, ਜਿੱਦਾਂ ਬੱਸ ਹੈ, ਟਾਟਾ ਮੈਜਿਕ ਹੈ, ਥ੍ਰੀ ਵੀਲਰ ਨੇ, ਇਹਨਾਂ ਦੇ ਕਾਗਜ਼ਾਤ ਚੈੱਕ ਕੀਤੇ ਜਾ ਰਹੇ ਨੇ ਜੀ। ਜਿਨ੍ਹਾਂ ਦੇ ਵਿੱਚ ਕੋਈ ਵੀ ਕਿਸੇ ਕੋਲ, ਜਿਨ੍ਹਾਂ ਕੋਲ ਇੰਸ਼ੋਰੈਂਸ ਨਹੀਂ ਹੁੰਦੀ, ਫਿਟਨੈਸ ਨਹੀਂ ਹੁੰਦੀ, ਜਿੱਦਾਂ ਜੀ ਪੋਲੂਸ਼ਨ ਨਹੀਂ ਹੈ ਤੇ ਉਹਨਾਂ ਕੋਲ ਸਕੂਲ ਦਾ ਪਰਮਿਟ ਨਹੀਂ ਹੈਗਾ ਜੀ, ਤੇ ਉਹਨਾਂ ਦਾ speed governor, camera, female attendant, ਇਹ ਸਾਰੇ ਜੋ ਇਹਨਾਂ ਦੇ ਚੈੱਕ ਕਰਕੇ ਜੀ, ਜੇਕਰ ਜੇ ਕੋਈ ਕਮੀ ਪਾਈ ਜਾਂਦੀ ਹੈ ਜੀ, ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ ਜੀ। ਤੇ ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਾਂ ਇਹਨਾਂ ਲੋ- ਅ, ਟਰਾਂਸਪੋਰਟ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਦੇਖੋ ਜੀ ਵੀ ਬ- ਸਮਾਣੇ ਵਿਖੇ ਐਕਸੀਡੈਂਟ ਹੋਇਆ ਸੀਗਾ ਤੇ ਛੇ ਬੱਚਿਆਂ ਦੀ ਜਾਨ ਚਲੀ ਗਈ ਹੈ, ਤੇ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਜਿਹੜਾ ਰਾਜਪੁਰਾ ਸ਼ਹਿਰ ਹੈ ਵੀ ਇਹਦੇ ਵਿੱਚ ਵੀ ਕੋਈ ਇਹੋ ਜਿਹੀ ਘਟਨਾ ਨੂੰ ਮਤਲਬ ਕਿ ਅੰਜਾਮ ਦਿਓ, ਤਾਂ ਆਪਣੇ ਕਾਗਜ਼ਾਤ ਸਾਰੇ ਪੂਰੇ ਰੱਖੋ ਜੀ।
ਔਰ ਕਿੰਨੇ ਦਿਨ ਇਹ ਕਾਰਵਾਈ ਚੱਲਦੀ ਰਹੇਗੀ ਸਰ?
ਦੇਖੋ ਜੀ, ਅਸੀਂ ਪਿੱਛੇ ਕੋਈ ਲਗਾਤਾਰ ਮ- ਇੱਕ ਮਹੀਨਾ ਹੋ ਗਿਆ ਜੀ। ਪਹਿਲਾਂ ਅਸੀਂ ਮੁਕੁਲ ਸਕੂਲ ਚੈਕਿੰਗ ਕੀਤੀ ਸੀ, ਉਸ ਤੋਂ ਬਾਅਦ ਸਕਾਲਰ ਚੈਕਿੰਗ ਕੀਤੀ ਸੀ ਜੀ, ਹੋਲੀ ਐਂਜਲ ਸਕੂਲ ਚੈਕਿੰਗ ਕੀਤੀ ਹੈ। ਕੱਲ੍ਹ ਜੀ ਸਾਡੇ ਸ਼ਾਮ ਨੂੰ ਉੱਧਰ C M public D A V public school ਹੈ ਜਿਹੜਾ ਜੀ ਇੱਥੇ ਸ਼ਮਸ਼ਾਨ ਘਾਟ ਕੋਲ, ਉੱਥੇ ਕੀਤੀ ਸੀ। ਅੱਜ ਮਾਰਨਿੰਗ ਇਹ ਕਰ ਰਹੇ ਹਾਂ ਜੀ ਤੇ ਦੋ ਵਜੇ ਫੇਰ ਅਸੀਂ ਚੈਕਿੰਗ ਕਰਾਂਗੇ ਜੀ। ਪਤਾ ਨਹੀਂ ਹੁਣ ਸਕੂਲ ਦਾ ਨਾਂ ਤੁਹਾਡੇ ਚੈਨਲ 'ਤੇ ਨਹੀਂ ਦੱਸਿਆ ਜਾਏਗਾ, ਕਿਉਂਕਿ ਉਹ ਫਿਰ ਉੱਥੇ ਗੱਡੀਆਂ ਨਹੀਂ ਆਉਣਗੀਆਂ।
ਜੀ।
ਤਾਂ ਇਹ ਅਸੀਂ ਲਗਾਤਾਰ ਚੈਕਿੰਗ ਕਰਕੇ ਤਾਂ ਮਤਲਬ ਕਿ ਅਸੀਂ ਸਾਡਾ ਕੋਈ ਚਲਾਨ ਕਰਨਾ ਮਕਸਦ ਨਹੀਂ ਹੈ ਜੀ। ਅਸੀਂ ਪਹਿਲਾਂ ਵੀ ਸਾਡੇ ਮਾਨਯੋਗ ਐਸਡੀਐਮ ਸਾਹਿਬ ਰਾਜਪੁਰਾ ਨੇ ਮੀਟਿੰਗ ਲਈ ਸੀ, ਉੱਥੇ ਵੀ ਇਹਨਾਂ ਨੂੰ ਸਾਰਿਆਂ ਨੂੰ ਅਪੀਲ ਕੀਤੀ ਗਈ ਸੀ ਵੀ ਤੁਸੀਂ ਮਾਰਚ ਤੱਕ ਆਪਣੇ ਕਾਗਜ਼ਾਤ ਪੂਰੇ ਕਰ ਲਓ। ਹੁਣ ਅਸੀਂ ਮਈ ਦੇ ਵਿੱਚ ਚੈਕਿੰਗ ਕਰਨ ਲੱਗੇ ਹਾਂ, ਜਿਨ੍ਹਾਂ ਦੇ ਕਾਗਜ਼ਾਤ ਘੱਟ ਨੇ ਉਹਨਾਂ ਦੇ ਚਲਾਨ ਕਰ ਰਹੇ ਹਾਂ।